ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਆਪਣੀ ਦੂਸਰੀ ਸ਼ਾਨ ਦਾਤਾ ਤੂੰ ਚੱਲ ਰਹੀ ਹੈ, ਉਹਦਾ ਆਪ ਆਪਾਂ ਅੱਜ ਕਰਾਂਗੇ ਚੌਥਾ ਭਾਗ, ਜਿਸ ਦੇ ਵਿੱਚ ਤੁਹਾਨੂੰ ਤਲਵਾੜੇ ਜਿੱਥੋਂ ਸ਼ੁਰੂ ਹੋਇਆ ਸੀ ਉਸ ਤੋਂ ਅਗਲਾ ਜਿਹੜਾ ਸਟੈਪ ਆ ਉਹ ਦੱਸਿਆ ਜਾਵੇਗਾ। ਪਹਿਲਾਂ ਆਪਾਂ ਜਿਹੜਾ ਪਿਛਲਾ ਸਟੈਪ ਤੁਹਾਨੂੰ ਸਿਖਾਇਆ ਹੈ ਉਹਦੀ ਗਿਣਤੀ ਕਿ ਉਹਨੂੰ ਦੋ ਵਾਰੀ ਵਜਾਉਣਾ, ਕਿਸ ਤਰ੍ਹਾਂ ਵਜਾਉਣਾ ਮੈਂ ਵਜਾ ਕੇ ਤੁਹਾਨੂੰ ਦੱਸਦਾ। ਇਹ ਇਹਦੀ ਚਾਲ ਆ ਸਾਧ ਸੰਗਤ, ਜਦੋਂ ਸ਼ਾਨ ਵੱਜਦੀ ਆ ਤਾਂ ਇੰਨੀ ਚਾਲ ਦੇ ਨਾਲ ਇਹਨੇ ਵੱਜਣਾ। ਸਿੱਖਣ ਵੇਲੇ ਤੁਹਾਨੂੰ ਹੌਲੀ ਕਰਕੇ ਸੁਰਾਂ ਨੂੰ ਸਿੱਖਣਾ ਪੈਣਾ, ਧਿਆਨ 'ਚ ਲਿਆਉਣਾ ਪੈਣਾ। ਜਦੋਂ ਪੂਰੇ ਦਿਮਾਗ 'ਤੇ ਚੜ੍ਹ ਗਈਆਂ ਇਹ ਸੁਰਾਂ, ਧਿਆਨ 'ਚ ਆ ਗਈਆਂ, ਫਿਰ ਆਪਾਂ ਇਹਨੂੰ ਪ੍ਰੈਕਟਿਸ ਕਰਕੇ ਇਹਦੀ ਚਾਲ ਤੱਕ ਪਹੁੰਚ ਸਕਦੇ ਹਾਂ, ਜਿੰਨੀ ਚਾਲ 'ਤੇ ਇਹਨੇ ਸਾਜ਼ਾਂ ਨਾਲ ਵੱਜਣਾ। ਅਤੇ ਹੁਣ ਆਪਾਂ ਜਦੋਂ ਇੱਥੇ ਖੜ੍ਹੇ ਹਾਂ, ਦੋਨੇ ਸਟੈਪ ਦੋ ਵਾਰੀ ਸਟੈਪ ਇਹ ਪੂਰਾ ਕਰਕੇ ਤਲਵਾੜੇ ਵਾਲਾ ਇੱਥੇ ਆ ਜਾਂਦੇ ਹਾਂ। ਤਾਂ ਇਸ ਤੋਂ ਬਾਅਦ ਸਾਧ ਸੰਗਤ ਜੀ ਬਿਲਕੁਲ ਪੰਜਵੀਂ ਸੁਰ 'ਤੇ ਜਾਣਾ, ਇੱਥੇ ਕਹਿਣਾ ਤੂੰ, ਠੀਕ ਹੈ ਜੀ, ਤੂੰ, ਠੀਕ ਹੈ ਜੀ। ਸੁਰਾਂ ਜ਼ਿਆਦਾ ਉੱਚੀਆਂ ਨੇ ਅਤੇ ਮੈਂ ਹੌਲੀ ਹੀ ਬੋਲੂੰਗਾ, ਜ਼ਿਆਦਾ ਉੱਚਾ ਇਸ ਫਿਰ ਆਵਾਜ਼ ਬਹੁਤ ਜ਼ਿਆਦਾ ਉੱਚੀ ਚਲੀ ਜਾਂਦੀ ਹੈ, ਇਸ ਕਰਕੇ ਮੈਂ ਹੌਲੀ ਬੋਲਦਾ ਨਾਲ। ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ, ਠੀਕ ਹੈ ਜੀ। ਪਹਿਲਾਂ ਮੈਂ ਤੁਹਾਨੂੰ ਇਹਦੀ ਚਾਲ ਮੁਤਾਬਕ ਵਜਾ ਦਿੰਦਾ, ਫਿਰ ਸਮਝਣਾ ਸੌਖਾ ਹੋ ਜਾਊਗਾ। ਇਹ ਸਟੈਪ ਸਾਧ ਸੰਗਤ ਜੀ ਥੋੜ੍ਹਾ ਜਿਹਾ ਔਖਾ ਸਟੈਪ ਆ ਅਤੇ ਇਹਨੂੰ ਆਪਾਂ ਬੜੇ ਧਿਆਨ ਨਾਲ ਕਰਨਾ ਆ। ਦੇਖੋ, ਪਹਿਲਾਂ ਤਾਂ ਇਹਨੂੰ ਅਲੱਗ-ਅਲੱਗ ਭਾਗਾਂ ਦੇ ਵਿੱਚ ਸਮਝਣਾ। ਸਟੈਪ ਸਾਧ ਸੰਗਤ ਜੀ ਇੱਕੋ ਹੀ ਆ, ਇਹਦੇ ਅਲੱਗ-ਅਲੱਗ ਹਿੱਸੇ ਕਰ ਲੈਣੇ ਆ ਆਪਾਂ ਸਮਝਣ ਵਾਸਤੇ, ਠੀਕ ਆ। ਬਾਅਦ ਚੋਂ ਆਪਾਂ ਜੋੜ ਕੇ ਇੱਕੋ ਹੀ ਸਟੈਪ ਇਹਨੂੰ ਕਹਾਂਗੇ। ਅਤੇ ਹੁਣ ਆਪਾਂ ਪਹਿਲਾਂ ਦੇਖੋ ਇਹਦਾ ਇੱਕ ਹਿੱਸਾ ਇਹ ਕਰ ਲੈਣਾ, ਠੀਕ ਹੈ। ਪਹਿਲਾਂ ਆਪਾਂ ਪੰਜਵੀਂ ਉਂਗਲੀ ਤੱਕ ਚਲੇ ਗਏ, ਉਸ ਤੋਂ ਬਾਅਦ ਜਿੱਥੇ ਚੀਚੀ ਰੱਖੀ ਹੋਈ ਆ ਉੱਥੇ ਅੰਗੂਠਾ ਰੱਖਣਾ। ਇਹ ਥੋੜ੍ਹਾ ਜਿਹਾ ਔਖਾ ਲੱਗੂਗਾ ਤੁਹਾਨੂੰ, ਪਰ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਫਿਰ ਤੁਹਾਡਾ ਚੀਚੀ ਨਾਲ ਅੰਗੂਠਾ, ਆਪਾਂ ਆਮ ਤੌਰ 'ਤੇ ਇਸ ਤਰ੍ਹਾਂ ਮੇਲ ਲੈਂਦੇ ਹਾਂ ਚੀਚੀ ਨਾਲ ਅੰਗੂਠਾ, ਪਰ ਜਦੋਂ ਸੁਰ ਦੇ ਉੱਪਰ ਇੱਦਾਂ ਰੱਖਣਾ ਉਦੋਂ ਥੋੜ੍ਹਾ ਜਿਹਾ ਔਖਾ ਲੱਗੂਗਾ। ਅੰਗੂਠਾ ਰੱਖ ਉੱਤੇ ਲਿਜਾ ਕੇ ਚੀਚੀ ਦੇ ਫਿਰ ਥੱਲੇ ਦੀ ਚੀਚੀ ਕੱਢ ਲੈਣੀ ਆ, ਅੰਗੂਠਾ ਰੱਖ ਲੈਣਾ, ਸੁਰ ਉੱਠਣ ਨਹੀਂ ਦੇਣੀ, ਦੱਬੀ ਦਬਾਈ ਸੁਰ ਦੇ ਉੱਤੇ ਅੰਗੂਠਾ ਉਵੇਂ ਰੱਖਣਾ। ਦੇਖੋ, ਇਹ ਆਪਾਂ ਨੂੰ ਇੱਕ ਛਿਨ ਵਿੱਚ ਕਰਨਾ ਪੈਣਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਸਕਿੰਟ ਤੋਂ ਵੀ ਅੱਧੇ ਸਕਿੰਟ ਦੇ ਵਿੱਚ, ਠੀਕ ਹੈ। ਪਤਾ ਨਹੀਂ ਲੱਗਣਾ ਚਾਹੀਦਾ ਵੀ ਕਦੋਂ ਚੀਚੀ ਪਰੇ ਹੋ ਗਈ, ਅੰਗੂਠਾ ਰੱਖਿਆ ਗਿਆ। ਜਦੋਂ ਆਪਾਂ ਪਹੁੰਚ ਗਏ ਬਸ ਰੁਕਣਾ ਨਹੀਂ, ਨਾਲ ਦੀ ਨਾਲ ਅੰਗੂਠਾ ਉੱਥੇ ਹੋਣਾ ਚਾਹੀਦਾ। ਇਸ ਗੱਲ ਨੂੰ ਧਿਆਨ 'ਚ ਰੱਖਣਾ ਤੁਸੀਂ। ਬਸ ਇਹੀ ਗੱਲਾਂ ਨੇ, ਤਰੀਕੇ ਨੇ ਸਾਧ ਸੰਗਤ ਜੀ। ਸੁਰਾਂ ਤਾਂ ਵੱਜੇ ਜਾਣੀਆਂ ਨੇ ਜਦੋਂ ਤਰੀਕਾ ਆ ਗਿਆ, ਠੀਕ ਹੈ। ਇਸ ਤਰ੍ਹਾਂ ਪਹੁੰਚਣ ਸਾਰ ਚੀਚੀ ਸਿਰਫ ਪਹੁੰਚਣ ਵਾਸਤੇ ਆ, ਜੇ ਅੰਗੂਠਾ ਜਦੇ ਰੱਖ ਲੈਣਾ। ਉਸ ਤੋਂ ਬਾਅਦ ਕੀ ਕਰਨਾ, ਇਹਦਾ ਆਪਾਂ ਦੂਜਾ ਦੂਜਾ ਹਿੱਸਾ ਕੀ ਕਰਾਂਗੇ, ਅੰਗੂਠੇ ਦੇ ਉੱਪਰ ਵਾਲੀ ਜਿਹੜੀ ਨਾਲ ਦੀ ਉਂਗਲ ਆ ਉਹਨੂੰ ਇਸ ਤਰ੍ਹਾਂ ਉੱਪਰ ਦੀ ਲਾ ਕੇ ਫਿਰ ਪੰਜਵੀਂ ਸੁਰ ਤੱਕ ਜਾਣਾ। ਜਾਣਾ ਥੋੜ੍ਹੀ ਜਿਹੀ ਚਲੰਤ ਚਾਲ 'ਤੇ ਆ, ਆਉਣਾ ਕੱਲੀ ਕੱਲੀ ਸੁਰ 'ਤੇ, ਠੀਕ ਹੈ। ਇਸ ਤਰ੍ਹਾਂ ਭਾਗ ਬਣਾ ਬਣਾ ਕੇ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ, ਠੀਕ ਹੈ ਜੀ। ਮੈਂ ਆਸ ਕਰਦਾ ਵੀ ਮੇਰੀ ਗੱਲ ਤੁਹਾਨੂੰ ਸਮਝ ਆਉਂਦੀ ਹੋਵੇਗੀ। ਪਹਿਲਾ ਹਿੱਸਾ ਇਸ ਤਰ੍ਹਾਂ ਪੰਜਵੀਂ ਉਂਗਲ ਅੰਗੂਠਾ ਨਾਲ ਦੀ ਨਾਲ ਧਰ ਲੈਣਾ, ਫਿਰ ਇੱਥੇ ਬੋਲਣਾ ਦਾਤਾ ਤੂੰ ਦਾਤਾ ਤੂੰ ਦਾਤਾ, ਫਿਰ ਤਿੰਨ ਸੁਰਾਂ ਤੂੰ ਦਾਤਾ, ਠੀਕ ਹੈ ਜੀ। ਹੁਣ ਮੈਂ ਪੂਰਾ ਇੱਕ ਵਾਰੀ ਕਰ ਦੇਵਾਂ, ਇਹਦੇ ਨਾਲ ਸਾਫ਼ ਹੋ ਜਾਊਗਾ। ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ, ਠੀਕ ਆ ਜੀ। ਇਹ ਹਜੇ ਪੂਰਾ ਨਹੀਂ ਹੋਇਆ, ਇਹਦੇ ਦੋ ਹਿੱਸੇ ਹੋਰ ਨੇ। ਸਿਰਫ ਆਪਾਂ ਇੱਕ ਹਿੱਸਾ ਹੀ ਸਿੱਖਿਆ। ਇੱਥੋਂ ਜਾਣਾ, ਫਿਰ ਇੱਥੇ ਕੀ ਕਰਨਾ, ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ। ਇੱਥੇ ਖੜਿਆਂ ਖੜਾਇਆਂ ਨੇ ਤਿੰਨ ਵਾਰੀ ਕਰਨਾ ਸਾਧ ਸੰਗਤ ਜੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਇੱਕ ਵਾਰੀ ਇੱਧਰੋਂ ਚਲੇ ਜਾਣਾ, ਫਿਰ ਇੱਥੇ ਜਦੋਂ ਆਪਾਂ ਖੜ੍ਹੇ ਹਾਂ ਇਸੇ ਭਾ ਹਿੱਸੇ ਨੂੰ ਤਿੰਨ ਵਾਰੀ ਕਰਨਾ, ਤਿੰਨ ਵਾਰੀ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਦਾਤਾ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ, ਠੀਕ ਆ ਜੀ। ਇਸੇ ਹਿੱਸੇ ਨੂੰ ਆਪਾਂ ਤਿੰਨ ਵਾਰੀ ਸਾਧ ਸੰਗਤ ਜੀ ਕਰਾਂਗੇ। ਜਦੋਂ ਤਿੰਨ ਵਾਰੀ ਹੋ ਗਿਆ ਜਿਸ ਤਰ੍ਹਾਂ ਪਹਿਲਾਂ ਆਪਾਂ ਚੀਚੀ ਦੀ ਜਗ੍ਹਾ ਅੰਗੂਠਾ ਰੱਖਿਆ ਸੀ ਨਾ, ਫਿਰ ਉਸੇ ਤਰ੍ਹਾਂ ਵਾਪਸ ਇੱਕੋ ਲਗਤ ਅੰਗੂਠੇ ਦੀ ਜਗ੍ਹਾ ਚੀਚੀ ਰੱਖਣੀ ਆ ਤੇ ਪੰਜੇ ਉਂਗਲਾਂ ਤੇ ਵਾਪਸ ਆ ਜਾਣਾ। ਠੀਕ ਆ ਜੀ। ਹੁਣ ਮੈਂ ਪੂਰਾ ਸਟੈੱਪ ਇੱਕੋ ਵਾਰ ਦੇ ਵਿੱਚ ਕਰੂੰਗਾ, ਤੁਸੀਂ ਬੜੇ ਧਿਆਨ ਦੇ ਨਾਲ ਦੇਖਣਾ। ਠੀਕ ਆ ਜੀ। ਉਸੇ ਤਰ੍ਹਾਂ ਬਦਲੀ ਕਰਕੇ ਚੀਚੀ ਰੱਖਣੀ ਆ, ਫਿਰ ਪੰਜੇ ਸੁਰਾਂ ਤੇ ਅੰਗੂਠੇ ਤੇ ਵਾਪਸ ਆ ਜਾਣਾ। ਜਿਹੜੀ ਇਸ ਤੋਂ ਅਗਲੀ ਗੱਲ ਆ ਸਾਧ ਸੰਗਤ ਜੀ, ਉਹ ਆਪਾਂ ਫੇਰ ਕਰਾਂਗੇ। ਇੰਨਾ ਜ਼ਿਆਦਾ ਸਬਕ ਜਿਹੜਾ ਉਹ ਵੀ ਇਕੱਠਾ ਸਮਝ 'ਚ ਨਹੀਂ ਆਉਂਦਾ, ਇਸ ਕਰਕੇ ਇਹਨੂੰ ਹੀ ਬੜੇ ਧਿਆਨ ਦੇ ਨਾਲ ਪਕਾਉਣਾ। ਜੇ ਤੁਸੀਂ ਕੋਈ ਵੀ ਚੀਜ਼ ਪੁੱਛਣੀ ਆ ਤਾਂ ਤੁਸੀਂ ਫੋਨ ਕਰ ਸਕਦੇ ਹੋ, ਨੰਬਰ ਦਿੱਤੇ ਹੋਏ ਨੇ, ਤੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਤੇ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਧ ਸੰਗਤ ਜੀ ਕਾਪੀ ਦੇ ਲਿੰਕ ਦਿੱਤੇ ਹੋਏ ਨੇ, ਜੇ ਤੁਸੀਂ ਕਾਪੀ ਧਾਰਨਾ ਵਾਲੀ ਡਾਊਨਲੋਡ ਕਰਨੀ ਆ ਤੇ ਉਹ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।